ਕਮਿਸ਼ਨ ਦੇ ਹਵਾਲੇ ਨਾਲ ਤੁਹਾਨੂੰ ਇੱਕ ਅਪੀਲ ਕਰਦੀ ਹੈ ਕਿ 1 ਜੂਨ ਨੂੰ ਪੰਜਾਬ ਦੇ ਵਿੱਚ ਵੋਟਾਂ ਨੇ, ਸੋ ਵੋਟਾਂ ਦੀ ਪਾਉਣ ਦੇ ਲਈ ਆਪਣੇ ਘਰੋਂ ਜ਼ਰੂਰ ਨਿਕਲੋ, ਆਪਣੀ ਵੋਟ ਦੀ ਵਰਤੋਂ ਜ਼ਰੂਰ ਕਰੋ, ਕਿਉਂਕਿ ਇਹ ਸਾਡਾ ਮੌਲਿਕ ਅਧਿਕਾਰ ਹੈ, ਸਾਡਾ ਕਾਨੂੰਨੀ ਹੱਕ ਹੈ ਤੇ ਆਪਣੇ ਅਗਲੇ 5 ਸਾਲਾਂ ਦੇ ਭਵਿੱਖ ਨੂੰ ਦੇਖਦਿਆਂ ਹੋਇਆਂ, ਸੁਪਨਿਆਂ ਨੂੰ ਦੇਖਦਿਆਂ ਹੋਇਆਂ, ਮੁਲਕ ਦੀ ਏਕਤਾ ਅਖੰਡਤਾ ਦੇ ਹਵਾਲੇ ਨਾਲ ਇਹ ਚੋਣਾਂ 'ਚ ਹਿੱਸਾ ਲੈਣਾ, ਲੋਕਤੰਤਰ ਨੂੰ ਜਿਉਂਦਾ ਰੱਖਣ ਲਈ ਚੋਣਾਂ 'ਚ ਹਿੱਸਾ ਲੈਣਾ ਬਹੁਤ ਜ਼ਰੂਰੀ ਹੈ। ਕਈ ਵਾਰ ਅਸੀਂ ਸਿਸਟਮ ਤੇ, ਪਾਰਟੀਆਂ ਤੇ, ਰਾਜਨੀਤਿਕ ਚਿਹਰਿਆਂ ਮੋਹਰਿਆਂ ਤੇ, ਵਿਅਕਤੀਆਂ ਤੇ ਸਵਾਲ ਖੜ੍ਹੇ ਕਰਦੇ ਹਾਂ, ਪਰ ਜਦੋਂ ਵੋਟ ਦਾ ਸਮਾਂ ਆਉਂਦਾ ਅਸੀਂ ਉਹਦੇ ਤੋਂ ਕੰਨੀ ਕਤਰਾ ਜਾਂਦੇ ਹਾਂ। ਇਸ ਲਈ ਇਹ ਅਪੀਲ ਤੁਹਾਡੇ ਸਾਰਿਆਂ ਲਈ ਹੈ ਕਿ ਜਿਸ ਦੀ ਵੀ ਵੋਟ ਬਣੀ ਹੈ ਉਹ ਵੋਟ ਪਾਉਣ ਜ਼ਰੂਰ ਜਾਇਓ। ਹਾਂ, ਜੇ ਪੰਜਾਬ ਇੱਕ ਅਜਿਹੀ ਉਦਾਹਰਨ ਪੇਸ਼ ਕਰ ਦੇਵੇ ਜਿਹੀ ਜੀ ਯੂਪੀ ਦੇ 3 ਪਿੰਡਾਂ ਨੇ ਕੀਤੀ ਆ, ਤਾਂ ਕਮਾਲ ਹੈ ਜਨਾਬ। ਮੈਂ ਦੇਖ ਰਿਹਾ ਸੀਗਾ ਕਿ ਯੂਪੀ ਦੇ 3 ਪਿੰਡਾਂ ਦੇ ਵਿੱਚ ਕੋਈ ਬੰਗਲੁਰੂ ਤੋਂ, ਕੋਈ ਦਿੱਲੀ ਤੋਂ, ਕੋਈ ਕਿਸੇ ਹੋਰ ਸ਼ਹਿਰ ਨਗਰ ਤੋਂ ਉਚੇਚੇ ਤੌਰ ਤੇ ਵੋਟ ਪਾਉਣ ਪਹੁੰਚਿਆ ਤੇ ਇਹਨਾਂ 3 ਪਿੰਡਾਂ ਦੇ ਵਿੱਚ 100% ਵੋਟਾਂ ਪਈਆਂ। ਯੂਪੀ ਦੇ ਲਲਿਤਪੁਰ ਜ਼ਿਲ੍ਹੇ ਦੇ ਮੈਜਿਸਟਰੇਟ ਨੇ ਜੀ ਅਕਸ਼ੇ ਤ੍ਰਿਪਾਠੀ, ਇਹਨਾਂ ਨੇ ਆਪਣੀ ਟੀਮ ਨਾਲ ਇੱਕ ਅਜਿਹੀ ਕੋਸ਼ਿਸ਼ ਕੀਤੀ ਕਿ ਵੱਖੋ-ਵੱਖ ਬਲਾਕ ਦੇ ਨੁਮਾਇੰਦਿਆਂ ਨੂੰ ਬੁਲਾ ਕੇ ਕਿਹਾ ਕਿ ਲਿਸਟ ਕੱਢੋ, ਜੇ ਤੁਹਾਡੇ ਪਿੰਡ ਦਾ ਕੋਈ ਵੋਟਰ ਬਾਹਰ ਗਿਆ ਉਹਦੇ ਨਾਲ ਸੰਪਰਕ ਸਾਧੋ, ਜੇ ਮੇਰੀ ਲੋੜ ਪੈਂਦੀ ਹੈ ਮੇਰੀ ਗੱਲ ਕਰਾਓ, ਜਿੱਥੇ ਮੈਂ ਕੁਝ ਤਾਲਮੇਲ ਕਰਨਾ ਕਰਾਂਗੇ। ਤੇ ਫਿਰ ਉਹਦਾ ਨਤੀਜਾ ਇਹ ਨਿਕਲਿਆ ਕਿ ਲਲਿਤਪੁਰ ਜ਼ਿਲ੍ਹੇ ਦੇ 3 ਪਿੰਡ ਪੈਂਦੇ ਆ ਜੀ, ਮਰਾਬੜਾ ਇੱਕ ਬਲਾਕ ਹੈ ਉਹਦਾ ਪਿੰਡ ਸੋਲੰਦਾ, ਇੱਕ ਬੁੱਧਨੀ ਨਾਰਹਾਟ ਤੇ ਇੱਕ ਬਿਰਗਾ ਬਲਾਕ ਦਾ ਪਿੰਡ ਹੈ ਬਮਹੋਰੀ ਨਾਂਗਲਾ। ਇਹਨਾਂ 3 ਪਿੰਡਾਂ ਦੇ ਵਿੱਚ 100% ਵੋਟ ਪਈ। ਹੁਣ ਹੋਇਆ ਕੀ ਕਿ ਇੱਕ ਜੈਦੀਪ ਨਾਂ ਦਾ ਇਸ ਪਿੰਡ ਦਾ ਇੱਕ ਜਿਹੜਾ ਬਮਹੋਰੀ ਨੰਗਲਾ ਪਿੰਡ ਹੈ, ਉੱਥੇ ਦਾ ਇੱਕ ਜੈਦੀਪ ਨਾਂ ਦਾ ਵਿਅਕਤੀ ਦਿੱਲੀ ਦੇ ਵਿੱਚ ਚੋਣ ਡਿਊਟੀ 'ਚ ਕੰਮ ਕਰ ਰਿਹਾ। ਹੁਣ ਚੋਣ ਡਿਊਟੀ ਵਾਲੇ ਨੂੰ ਤਾਂ ਸ਼ਹਿਰ ਛੱਡਣ ਦੀ ਇਜਾਜ਼ਤ ਨਹੀਂ ਹੁੰਦੀ ਤੇ 23 ਨੂੰ ਚਲੋ ਮਤਲਬ ਪ੍ਰਚਾਰ ਆ, ਪਰ ਉਹ ਪਿਛਲੇ ਗੇੜ ਦੇ ਵਿੱਚ ਵੋਟਾਂ ਸੀ ਉਹਦੀਆਂ, ਦਿੱਲੀ 'ਚ ਤਾਂ ਬਾਅਦ 'ਚ ਅਗਲੇ ਗੇੜ 'ਚ ਪੈਣੀਆਂ ਸੀ, ਪਰ ਡਿਊਟੀ ਲੱਗੀ ਸੀ, ਉਹਦੀ ਪ੍ਰੈਕਟਿਸ ਰਿਹਰਸਲ ਵਗੈਰਾ ਕਰਾਉਣੀ ਸੀ। ਸੋ ਇਹ ਵਿਅਕਤੀ ਬਾਰੇ ਜਦੋਂ ਪਿੰਡ ਵਾਲਿਆਂ ਨੇ ਦੱਸਿਆ ਕਿ ਜੀ ਉਹਦੀ ਉੱਥੇ ਡਿਊਟੀ ਲੱਗੀ ਆ, ਉਹ ਤਾਂ ਆ ਨਹੀਂ ਸਕਦਾ, ਉਹਨੂੰ ਛੁੱਟੀ ਨਹੀਂ ਮਿਲਦੀ, ਤਾਂ ਖੁਦ ਫਿਰ ਜਿਹੜੇ ਅਕਸ਼ੇ ਤ੍ਰਿਪਾਠੀ ਨੇ ਮੈਜਿਸਟਰੇਟ, ਉਹਨਾਂ ਨੇ ਸੰਪਰਕ ਸਾਧਿਆ ਦਿੱਲੀ ਦੇ ਪ੍ਰਸ਼ਾਸਨ ਨਾਲ, ਉਸ ਟੀਮ ਨਾਲ, ਤੇ ਉਹਨਾਂ ਨੂੰ ਕਿਹਾ ਕਿ ਇਹਦੀ ਰਿਹਰਸਲ ਤੁਸੀਂ ਪਹਿਲਾਂ ਕਰਾ ਲਓ, ਇਸ ਨੂੰ ਪਰ ਵੋਟ ਵਾਲੇ ਦਿਨ ਜ਼ਰੂਰ ਭੇਜੋ। ਤੇ ਉਹਨੂੰ ਫਿਰ ਛੁੱਟੀ ਮਿਲੀ, ਬਕਾਇਦਾ ਆਪਣੇ ਪਿੰਡ ਆਇਆ ਤੇ ਵੋਟ ਪਾਈ। ਇਸੇ ਤਰ੍ਹਾਂ ਇੱਕ ਵਿਅਕਤੀ ਬੰਗਲੁਰੂ ਦੇ ਵਿੱਚ ਸੀਗਾ, ਹੈ ਨਾ, ਤੇ ਉਸ ਨੇ ਬੰਗਲੁਰੂ ਤੋਂ ਫਿਰ ਸੋਲੰਦਾ ਪਿੰਡ ਦਾ, ਉਹ ਬੰਗਲੁਰੂ ਤੋਂ ਬਕਾਇਦਾ ਉਹਨੇ ਭੋਪਾਲ ਤੱਕ ਹੈਲੀਕਾਪਟਰ ਲਿਆ, ਉੱਥੋਂ ਅੱਗੇ ਟੈਕਸੀ ਲੈ ਕੇ ਲਲਿਤਪੁਰ ਪਹੁੰਚਿਆ, ਲਲਿਤਪੁਰ ਤੋਂ ਫਿਰ ਆਪਣੇ ਪਿੰਡ ਨੂੰ ਰਵਾਨਾ ਹੋਇਆ ਤੇ ਪਿੰਡ ਜਾ ਕੇ ਉਹਨੇ ਵੋਟ ਪਾਈ। ਸੋਲੰਦਾ ਪਿੰਡ ਦੇ ਵਿੱਚ 357 ਵੋਟਾਂ ਸੀ, 357 ਪੋਲ ਹੋਈਆਂ। ਹੈਂ। ਇਸੇ ਤਰ੍ਹਾਂ ਜਿਹੜਾ ਦੂਸਰਾ ਬਮੋਰੀ ਨੰਗਲਾਂ 'ਚ 441 ਵੋਟਾਂ ਸੀ, ਸਾਰੀਆਂ ਪੋਲ ਹੋਈਆਂ। ਇਸੇ ਤਰ੍ਹਾਂ ਤੀਸਰੇ ਪਿੰਡ ਦੇ ਵਿੱਚ ਵੀ ਬੁੱਧਨੀ ਨਾਹਰਾਟ ਦੇ ਵਿੱਚ ਵੀ ਸਾਰੀਆਂ ਵੋਟਾਂ ਪੋਲ ਹੋਈਆਂ। ਸੋ ਇਹ ਪਿੰਡਾਂ ਨੇ ਜੋ ਉਦਾਹਰਨ ਪੇਸ਼ ਕੀਤੀ ਹੈ ਤਾਂ ਆਪਣੇ ਕੋਲ ਵੀ ਇਹ ਮੌਕਾ ਹੈ ਕਿ ਅਸੀਂ ਲੋਕਤੰਤਰ ਨੂੰ ਜਿਉਂਦਾ ਰੱਖਣ ਲਈ, ਔਰ ਦੇਸ਼ ਦੀ ਏਕਤਾ ਅਖੰਡਤਾ ਨੂੰ ਕਾਇਮ ਰੱਖਣ ਲਈ ਜਿਸ ਨੂੰ ਵੀ ਤੁਸੀਂ ਠੀਕ ਸਮਝੋ ਕਿ ਇਹ ਮੇਰੇ ਸੂਬੇ ਲਈ, ਮੇਰੇ ਖੇਤਰ ਲਈ, ਮੇਰੇ ਮੁਲਕ ਲਈ ਇਹ ਵਿਅਕਤੀ, ਇਹ ਪਾਰਟੀ, ਇਹ ਧਿਰ ਸਹੀ ਆ, ਤੁਸੀਂ ਉਸ ਨੂੰ ਵੋਟ ਪਾਓ। ਪਰ ਆਪਣੀ ਵੋਟ ਦੇ ਹੱਕ ਦੀ ਵਰਤੋਂ ਜ਼ਰੂਰ ਕਰੋ। ਤੇ ਜੇਕਰ ਨਹੀਂ ਪਸੰਦ ਕੋਈ ਵੀ, ਜੇ ਸਾਰੇ ਚੋਰ ਉਚੱਕੇ ਨੇ, ਜੇ ਸਾਰੇ ਘਪਲੇਬਾਜ਼ ਨਜ਼ਰ ਆਉਂਦੇ ਨੇ, ਕੋਈ ਵੀ ਉਮੀਦਵਾਰ ਮਨਪਸੰਦ ਨਹੀਂ, ਤਾਂ ਨੋਟਾ ਜ਼ਰੂਰ ਦੱਬੋ, ਪਰ ਵੋਟ ਪਾਉਣ ਜ਼ਰੂਰ ਨਿਕਲੋ। ਹਾਂ, ਨੋਟਾ ਨੂੰ ਲੈ ਕੇ ਸਵਾਲ ਖੜਾ ਹੈ। ਕਈ ਕਹਿੰਦੇ ਆ ਕਿ ਨੋਟਾ ਦੱਬਣ ਦਾ ਕੀ ਫਾਇਦਾ ਜੀ, ਉਹਦਾ ਕੋਈ ਅਸਰ ਨਹੀਂ। ਪਰ ਜਦੋਂ ਤੁਸੀਂ ਇਹਨਾਂ ਲੀਡਰਾਂ ਨੂੰ ਨਕਾਰਨ ਲੱਗ ਜਾਓਗੇ ਔਰ ਇੱਕ ਦਿਨ ਕੋਈ ਦਿਨ ਅਜਿਹਾ ਦਿਨ ਬਣਿਆ ਕਿ ਕਿਸੇ ਹਲਕੇ ਚੋਂ ਨੋਟਾ ਤੋਂ ਉਮੀਦਵਾਰ ਹਾਰ ਗਿਆ, ਪਰ ਸਿਸਟਮ ਨੇ ਕਹਿਣਾ ਜੀ ਇਹ ਤਾਂ ਜਿੱਤ ਗਿਆ, ਪਰ ਲੋਕਾਂ ਨੇ ਕਹਿਣਾ ਅਸੀਂ ਹਰਾਤੇ, ਨੋਟਾ ਜਿੱਤ ਗਿਆ, ਫਿਰ ਨੋਟਾ ਨੂੰ ਸ਼ਕਤੀ ਮਿਲੇਗੀ ਕਿ ਨੋਟਾ ਤੋਂ ਹਾਰਨ ਵਾਲੇ ਉਮੀਦਵਾਰ ਦੁਬਾਰਾ ਚੋਣ ਨਾ ਲੜ ਸਕਣ, ਦੁਬਾਰਾ ਉਹਨਾਂ ਦੇ ਖਾਨਦਾਨ ਚੋਂ ਕੋਈ ਵਿਅਕਤੀ ਉਮੀਦਵਾਰ ਨਾ ਬਣ ਸਕੇ। ਇਸ ਪਹਿਲੂ ਤੱਕ ਇਸ ਨੋਟਾ ਨੂੰ ਲੈ ਕੇ ਆਉਣਾ, ਨੋਟਾ ਲਿਆਉਣਾ ਇੱਕ ਜੰਗ ਜਿੱਤਣਾ ਸੀ, ਅਜੇ ਜੰਗ ਜਾਰੀ ਹੈ, ਪਰ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰਨਾ ਬਹੁਤ ਜ਼ਰੂਰੀ ਹੈ। ਇਸ ਲਈ ਤੁਹਾਨੂੰ ਅਪੀਲ ਹੈ, ਤੁਸੀਂ ਵੇਖਦੇ ਰਹੋ ਦਾ TV NRI। ਬਹੁਤ ਬਹੁਤ ਸ਼ੁਕਰੀਆ।